ਰਾਤ ਸੁੱਤੇ ਸੀ ਤੇ ਰਾਤੀ ਕੁੜੀ ਇੱਕ ਬੱਚੇ ਨੂੰ ਦੁੱਧ ਪਿਆਉਣ ਲੱਗੀ। ਉਹਨੇ ਉਹ ਜਿੱਦਾਂ ਉੱਠ ਕੇ ਦੇਖੀ ਤਾਂ ਅੱਗ ਲੱਗੀ ਪਿਛਲੇ ਪਾਸੇ ਨੂੰ। ਕੱਪੜਾ ਲੀੜਾ ਜੋ ਵੀ ਹੈਗਾ ਸੀ ਸੜ ਗਿਆ ਤੇ ਜੋ ਆਪਣਾ ਆਪਣੇ ਦਾਣੇ ਫੱਕੇ ਦੇ ਪੈਸੇ ਵੀ ਰੱਖੇ ਸੀ, ਉਹ ਵੀ ਸੜ ਗਏ ਸਾਡੇ।
ਹੂੰ ਕਿੰਨੇ ਕੁ ਪਸ਼ੂ ਸੜ ਗਏ ਜੀ?
ਅੱਠ ਨੌ ਡੰਗਰ ਸੜ ਗਏ।
ਅੱਠ ਨੌ ਡੰਗਰ ਸੜ ਗਏ।
ਅੱਠ ਨੌ। ਇਸ ਵੇਲੇ ਦੀ ਬਹੁਤ ਦੁੱਖ ਭਰੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਿਊ ਚੰਡੀਗੜ੍ਹ ਦੇ ਪੈਂਦੇ ਪਿੰਡ ਰਾਣੀ ਮਜਰਾ ਦੇ ਨਜ਼ਦੀਕ ਟੱਪਰੀਆਂ ਦੀ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਾਫੀ ਲੰਬੇ ਸਮੇਂ ਤੋਂ ਗੁੱਜਰ ਭਾਈਚਾਰੇ ਦੇ ਲੋਕ ਕੁਝ ਜ਼ਮੀਨ ਠੇਕੇ ਤੇ ਲੈ ਕੇ ਆਪਣੇ ਪਸ਼ੂ ਰੱਖ ਕੇ ਬੈਠੇ ਸੀ। ਦੱਸਿਆ ਜਾ ਰਿਹਾ ਕਿ ਅਚਾਨਕ ਰਾਤ ਦੋ ਵਜੇ ਦੇ ਕਰੀਬ ਉਹਨਾਂ ਦੇ ਬਣਾਈ ਹੋਈਆਂ ਝੁੱਗੀਆਂ ਦੇ ਵਿੱਚ ਅੱਗ ਲੱਗ ਗਈ। ਉਹਨਾਂ ਝੁੱਗੀਆਂ ਦੇ ਵਿੱਚ ਕੁਝ ਆਪ ਵੀ ਸੁੱਤੇ ਪਏ ਸੀ ਤੇ ਨਾਲ ਦੀ ਨਾਲ ਉਹਨਾਂ ਨੇ ਆਪਣੇ ਪਸ਼ੂ ਵੀ ਬੰਨੇ ਹੋਏ ਸੀ ਤੇ ਰਾਤ ਅੱਗ ਇੰਨੀ ਭਿਆਨਕ ਸੀ ਕਿ ਉਹਨਾਂ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਇਸ ਮੌਕੇ ਬੇਜਵਾਨ ਜਾਨਵਰ, ਜਿਨ੍ਹਾਂ ਦੇ ਵਿੱਚ ਮੱਝਾਂ ਨੂੰ ਕਾਫੀ ਜਿਹੜਾ ਇਸ ਅੱਗ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ। ਦੱਸਿਆ ਜਾ ਰਿਹਾ ਕਿ ਅੱਠ ਤੋਂ ਨੌ ਦੇ ਕਰੀਬ ਮੱਝਾਂ ਜਿਹੜੀਆਂ ਸੜ ਗਈਆਂ ਨੇ, ਜਿਹਦੇ ਵਿੱਚ ਇੱਕ ਅ, ਪਸ਼ੂ ਜਿਹੜਾ ਉਹਨਾਂ ਦਾ ਮਰ ਵੀ ਗਿਆ ਹੈ। ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਇਸ ਅੱਗ ਦੇ ਵਿੱਚ ਉਹਨਾਂ ਦਾ ਕੁਝ ਕੈਸ਼ ਤੇ ਨਾਲ ਜੋ ਪਸ਼ੂਆਂ ਦਾ ਦਾਣਾ ਹੈ ਉਹ ਵੀ ਰੱਖਿਆ ਹੋਇਆ ਸੀ, ਉਹ ਵੀ ਇਸ ਅੱਗ ਦੀ ਵਿੱਚ ਸੜ ਕੇ ਸਵਾਹ ਹੋ ਗਿਆ। ਬਹੁਤ ਵੱਡਾ ਨੁਕਸਾਨ ਹੋਇਆ ਹੈ, ਲੱਖਾਂ ਦਾ ਨੁਕਸਾਨ ਦੱਸਿਆ ਜਾ ਰਿਹਾ ਇਹਨਾਂ ਭਰਾਵਾਂ ਦਾ ਹੋਇਆ ਹੈ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਰਕਾਰ ਨੂੰ ਇਹਨਾਂ ਗੁੱਜਰ ਭਾਈਚਾਰੇ ਲੋਕਾਂ ਨੇ ਗੁਹਾਰ ਲਾਈ ਹੈ, ਸਮਾਜ ਸੇਵੀਆਂ ਨੂੰ ਗੁਹਾਰ ਲਾਈ ਹੈ, ਕਿਤੇ ਨਾ ਕਿਤੇ ਉਹਨਾਂ ਦੀ ਮਦਦ ਕੀਤੀ ਜਾਵੇ। ਤੁਸੀਂ ਦੇਖੋ ਕਿਵੇਂ ਅੱਗ ਦੇ ਪੂਰੇ ਭਾਂਬੜ ਮੱਚੇ, ਜਿਸ ਤੋਂ ਬਾਅਦ ਜਾ ਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਈਆਂ ਤੇ ਨਾਲ ਦੀ ਨਾਲ ਤੁਸੀਂ ਦੇਖੋ ਉਹਨਾਂ ਦੇ ਬਰਤਨ, ਪੱਖੇ, ਮੰਜੇ ਤੇ ਹੋਰ ਵੀ ਸਮਾਨ ਜਿਹੜਾ ਕੀਮਤੀ ਸੀ ਸੜ ਕੇ ਸਵਾਹ ਹੋ ਗਿਆ। ਬਹੁਤ ਹੀ ਦਰਦ ਭਰੀਆਂ ਤਸਵੀਰਾਂ ਨੇ, ਜੋ ਵੀ ਇਨਸਾਨ ਦੇਖਦਾ ਹੈ ਤਾਂ ਜ਼ਰੂਰ ਇਸ ਵੀਡੀਓ ਦੇ ਵਿੱਚ ਵਾਹਿਗੁਰੂ ਲਿਖ ਕੇ ਅਰਦਾਸ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਜੋ ਵੀ ਸਮਾਜ ਸੇਵੀ ਵੀਡੀਓ ਦੇਖ ਰਿਹਾ ਤਾਂ ਜ਼ਰੂਰ ਮਦਦ ਕਰਨ ਵਾਸਤੇ ਅੱਗੇ ਪਹੁੰਚਿਓ, ਕਿਉਂਕਿ ਸਰਕਾਰਾਂ ਨੂੰ ਵੀ ਅਪੀਲ ਕੀਤੀ ਹੈ, ਦੂਜੇ ਪਾਸੇ ਆਮ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਚਾਹੀਦਾ ਹੈ ਇਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਤੇ ਤੁਸੀਂ ਵੀ ਸੁਣੋ ਮੌਕੇ ਤੇ ਇਹਨਾਂ ਭਾਈਆਂ ਨੇ ਕੀ ਕਿਹਾ। ਕੀ ਨਾਮ ਹੈ ਜੀ ਆਪਣਾ?
ਸ਼ਾਹ ਦੀ।
ਇਹ ਕਿਹੜੀ ਜਗ੍ਹਾ ਹੈ?
ਇਹ ਰਾਣੀ ਮਾਜਰੇ ਦੇ ਨਾਲ ਟੱਪਰੀਆਂ ਦਾ ਪਿੰਡ ਹੈ।
ਇਹ ਪਿੰਡ। ਅੱਛਾ, ਕੀ ਗੱਲ ਹੋਈ ਹੈ ਕਿ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਤੁਸੀਂ?
ਸਰ, ਅਸੀਂ ਰਾਤ ਸੁੱਤੇ ਸੀ ਤੇ ਰਾਤੀ ਕੁੜੀ ਇੱਕ ਬੱਚੇ ਨੂੰ ਦੁੱਧ ਪਿਆਉਣ ਲੱਗੀ। ਉਹਨੇ ਉਹ ਜਿੱਦਾਂ ਉੱਠ ਕੇ ਦੇਖੀ ਤਾਂ ਅੱਗ ਲੱਗੀ ਪਿਛਲੇ ਪਾਸੇ ਨੂੰ।
ਹੂੰ
ਉਹਨੇ ਬਾਹਰ ਨਿਕਲ ਕੇ ਰੌਲਾ ਪਾਇਆ, ਉਹਨੇ ਨੂੰ ਅਸੀਂ ਆ ਗਏ। ਅੱਗ ਬਲਦੀ ਦੇਖੀ ਅਸੀਂ, ਲਾਈ ਪਿਛਲੇ ਪਾਸੇ ਤੋਂ ਵੀ।
ਕਿੰਨੇ ਸਾਲ ਤੋਂ ਰਹਿ ਰਹੇ ਜੀ ਇੱਥੇ?
ਇੱਥੇ ਮੈਨੂੰ ਤੀਜਾ ਸਾਲ ਹੈ।
ਤਿੰਨ ਸਾਲ ਹੋ ਗਏ। ਕਿੰਨੇ ਕੁ ਤੁਹਾਡੇ ਪਰਿਵਾਰਕ ਮੈਂਬਰ ਕਿੰਨੇ ਕੁ ਰਹਿੰਦੇ?
ਸਾਡੇ ਪਰਿਵਾਰ ਦੇ ਮੈਂਬਰ ਤਾਂ ਦਸ ਬਾਰਾਂ ਜੀ ਅਸੀਂ।
ਅੱਛਾ ਜੀ।
ਹਾਂਜੀ।
ਅੱਛਾ, ਕਿੰਨੀਆਂ ਕੁ ਮੱਝਾਂ ਗਾਵਾਂ ਤੁਸੀਂ ਰੱਖੀਆਂ ਹੋਈਆਂ?
ਮੱਝਾਂ ਆਪਣੇ ਕੋਲ ਹੈਗੀਆਂ ਸੌ ਕੁ ਤਕਰੀਬਨ।
ਸੌ ਕਰੀਬ ਹੈਗੀ। ਅੱਛਾ, ਜਦੋਂ ਅੱਗ ਲੱਗੀ ਹੈ ਉਸ ਦੇ ਵਿੱਚ ਕੀ ਕੀ ਸਮਾਨ ਦਾ ਤੁਹਾਡਾ ਨੁਕਸਾਨ ਹੋਇਆ, ਕੀ ਕੀ ਸੜਿਆ?
ਸਾਡੇ ਕੱਪੜਾ ਲੀੜਾ ਜੋ ਵੀ ਹੈਗਾ ਸੀ ਸੜ ਗਿਆ।
ਹੂੰ
ਤੇ ਜੋ ਆਪਣਾ ਆਪਣੇ ਦਾਣੇ ਫੱਕੇ ਦੇ ਪੈਸੇ ਵੀ ਰੱਖੇ ਸੀ, ਉਹ ਵੀ ਸੜ ਗਏ ਸਾਡੇ।
ਪੰਜਾਹ ਬੋਰੀਆਂ ਖਲ ਦੀਆਂ ਸੀ।
ਅੱਛਾ ਜੀ।
ਹਾਂਜੀ, ਤੀਹ ਬੋਰੀਆਂ ਚੋਕਰ ਦੀਆਂ।
ਹਾਂ।
ਤਿੰਨ ਕੁਇੰਟਲ ਸੂਹ ਸੀ।
ਅੱਛਾ ਜੀ, ਪੈਸੇ ਕਿੰਨੇ ਕੁ ਸੀ?
ਇੱਕ ਲੱਖ ਸੱਤਰ ਹਜ਼ਾਰ।
ਇੱਕ ਲੱਖ ਸੱਤਰ ਹਜ਼ਾਰ ਰੁਪਏ ਜਿਹੜਾ ਪੇਟੀ ਵਗੈਰਾ ਤੁਸੀਂ ਰੱਖਿਆ ਸੀ।
ਹਾਂ ਹਾਂ।
ਜੀ, ਉਹ ਦਾਣੇ ਦੇ ਪੈਸੇ ਰੱਖੇ।
ਅੱਛਾ, ਕਿਸੇ ਦਾ ਵੈਸੇ ਤਾਂ ਨਹੀਂ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ, ਜਾਨ ਤੋਂ ਬਚ ਗਏ। ਹਾਂ, ਮੈਸਾਂ ਦਾ ਬਹੁਤ ਨੁਕਸਾਨ ਹੋ ਗਿਆ।
ਜਾਨ ਤੋਂ ਬਚ ਗਏ। ਕਿੰਨੇ ਕੁ ਪਸ਼ੂ ਸੜ ਗਏ ਜੀ?
ਅੱਠ ਨੌ ਡੰਗਰ ਸੜ ਗਏ।
ਅੱਠ ਨੌ ਡੰਗਰ ਸੜ ਗਏ।
ਅੱਠ ਨੌ।
ਹਾਂਜੀ।
ਅੱਛਾ, ਉਹਨਾਂ ਦੇ ਇਲਾਜ ਵਾਸਤੇ ਉਹਨਾਂ ਨੂੰ ਲੈ ਗਏ ਕਿਤੇ ਆ ਕਿ ਡਾਕਟਰ ਆਏ ਸੀ?
ਆਏ ਸੀ, ਡਾਕਟਰ ਆਏ ਸੀ। ਜੀ ਜੀ।
ਅੱਛਾ, ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚੀ ਹੈ?
ਜੀ ਜੀ।
ਪੁਲਿਸ?
ਹਾਂਜੀ ਹਾਂਜੀ।
ਤੇ ਬ- ਕ- ਕਾਫੀ ਨੁਕਸਾਨ ਹੋ ਗਿਆ ਤੁਹਾਡਾ।
ਹਾਂਜੀ ਹਾਂਜੀ, ਕਾਫੀ।
ਇੱਥੇ ਮੱਝਾਂ ਅੰਦਰ ਬੰਨੀ ਵੀ ਤੇ?
ਹਾਂਜੀ, ਅੰਦਰ ਬੰਨੀਆਂ ਸੀ।
ਅੱਛਾ।
ਆ ਗੱਭੇ ਜਗ੍ਹਾ ਬਣਾਈ ਵੀ ਅਸੀਂ, ਦੋਨੇ ਸਾਈਡਾਂ ਤੇ ਡੰਗਰ ਬੰਨੇ ਸੀ।
ਆਪਾਂ ਵੀ ਇੱਥੇ ਰਹਿੰਦੇ ਸੀ।
ਅੱਛਾ, ਫਿਰ ਰਾਤ ਨੂੰ ਫਿਰ ਰਾਤ ਨੂੰ ਫਿਰ ਜਦੋਂ ਅੱਗ ਲੱਗੀ, ਤੁਸੀਂ ਬਾਹਰ ਕੱਢੇ ਫਿਰ ਸਾਰੇ ਡੰਗਰ?
ਹਾਂਜੀ ਹਾਂਜੀ, ਫਿਰ ਤੇ ਕੱਢੇ, ਇੱਕ ਨੱਠ ਭੱਜ ਕੇ ਬਾਅਦ ਦੌੜ ਭੱਜ ਕੇ ਰੱਸੇ ਰੁੱਸੇ
ਅੱਛਾ ਜੀ।
ਹਾਂਜੀ।
ਅੱਛਾ, ਕੀ ਮੰਗ ਕਰਦੇ ਸਰਕਾਰ ਨੂੰ?
ਸਰਕਾਰ ਸਾਡੀ, ਪ੍ਰਸ਼ਾਸਨ ਸਾਡਾ ਵੀ ਗਰੀਬਾਂ ਦਾ ਧਿਆਨ ਦੇਵੇ ਥੋੜ੍ਹਾ ਬਹੁਤਾ, ਸਾਡੀ ਮਦਦ ਕਰੇ ਗਰੀਬਾਂ ਦੀ।
ਹੂੰ।
ਹੋਰ ਅਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਸਕਦੇ ਹਾਂ?
ਇਹ ਤੁਸੀਂ ਆਪਣਾ ਮ- ਜਿਹੜਾ ਚਾਰਾ ਚੂਰਾ ਸਭ ਆਪਣਾ ਇਕੱਠਾ ਰੱਖਿਆ ਹੋਇਆ?
ਜੀ। ਸਭ ਮੁੱਲ ਦਾ ਹੀ ਹੈ ਸਾਡਾ, ਕੁਛ ਨਹੀਂ ਘਰ ਦਾ, ਅਸੀਂ ਰਹਿੰਦੇ ਵੀ ਠੇਕੇ ਤੇ ਜਗ੍ਹਾ।
ਅੱਛਾ ਜੀ, ਠੇਕਾ ਵੀ ਦਿੰਦੇ ਹੋ?
ਹਾਂਜੀ ਹਾਂਜੀ।
ਕਿੰਨਾ ਠੇਕਾ ਜੀ?
ਇੱਥੇ ਸਾਲ ਦਾ ਅਸੀਂ ਤੀਹ ਚਾਲੀ ਹਜ਼ਾਰ ਰੁਪਇਆ ਦਿੰਦੇ
ਤੀਹ ਚਾਲੀ ਹਜ਼ਾਰ ਰੁਪਏ ਦੇ ਰਹੇ। ਅੱਛਾ ਬਾਈ, ਕਿੰਨਾ ਕੁ ਮੁਸ਼ਕਲ ਹੁੰਦਾ ਦੁਬਾਰੇ ਦੇਖੋ ਖੜਾ ਕਰਨਾ ਸਾਰਾ ਕੁਛ? ਤੁਹਾਡਾ ਸਾਰਾ ਕੁਝ ਸੜ ਗਿਆ।
ਇਸ ਲਈ ਘੱਟੋ ਘੱਟ ਵੀ ਆਹ ਲੱਕੜ ਲੱਕੜ ਦਾ ਸਾਡਾ ਦੋ ਲੱਖ ਰੁਪਏ ਦਾ ਖਰਚਾ ਜੀ।
ਦੋ ਲੱਖ ਰੁਪਏ ਦਾ?
ਜੀ ਜੀ।
ਇਹ ਲੱਕੜ ਸੜ ਗਿਆ।
ਹਾਂਜੀ ਹਾਂਜੀ।
ਇਹ ਦੇਖਿਆ ਮੰਜੇ ਵੀ ਸੜ ਗਏ ਤੁਹਾਡੇ, ਬਰਤਨ ਵੀ ਸੜ ਗਏ।
ਸਭ ਕੁਝ ਸੜ ਗਿਆ ਉਹਨਾਂ ਤੋਂ, ਹੁਣ ਖੜੀ ਕਰਨੀ ਹੈ ਦੋ।
ਬਣਾਈ ਸੀ।
ਹਾਂਜੀ।
ਦੋ ਸੌ ਫੁੱਟ ਝੁੱਗੀ ਬਣਾਈ ਸੀ।
ਅੱਛਾ ਜੀ, ਝੁੱਗੀ ਦੇ ਵਿੱਚ ਜਿਹੜੇ ਬਰਤਨ ਤੇ ਹੋਰ ਕੀ ਸੜਿਆ ਜੀ?
ਬਰਤਨ, ਆਪਣਾ ਕੱਪੜਾ ਲੀੜੇ, ਹੋਰ ਕੰਬਲ, ਰਜਾਈਆਂ, ਪੇਟੀਆਂ ਦੋ ਤਿੰਨ, ਹੋਰ ਮੰਜੇ ਪੰਜ ਦਸ। ਹਾਂਜੀ।
ਸਾਰਾ ਕੁਝ ਸੜ ਗਿਆ।
ਸਾਰਾ ਕੁਛ।
ਅੱਗ ਲੱਗੀ ਹੈ ਤਾਂ ਇਹ ਕਿਸੇ ਦੇ ਲਾਈ ਲੱਗਦੀ ਹੈ ਜਾਂ ਫਿਰ ਕੋਈ ਸ਼ੱਕ ਦੇ ਅਚਾਨਕ ਹੀ ਲੱਗ ਗਈ?
ਜੀ। ਇਹ ਕਹਿ ਨਹੀਂ ਸਕਦੇ ਹੁਣ, ਕਿਸੇ ਨੇ ਸ਼ਰਾਰਤੀ ਕਰੀ ਹੈ। ਇੱਥੇ ਤਾਂ ਕੁਝ ਬੱਤੀ ਨਹੀਂ, ਕੁਝ ਨਹੀਂ, ਗੱਲ ਨਹੀਂ, ਬਾਤ ਨਹੀਂ।
ਕੋਈ ਤਾਰ ਵਗੈਰਾ ਨਹੀਂ ਬਿਜਲੀ ਨਿਕਲਦੀ?
ਨਹੀਂ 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 ਨਹੀਂ, ਇੱਥੇ
ਕਈ ਵਾਰੀ ਕੋਈ ਬੀੜੀ ਸਿਗਰਟ ਪੀਂਦਾ ਹੋਵੇ ਤੁਹਾਡਾ ਬੰਦਾ?
ਕੋਈ ਨਹੀਂ, ਰਾਤ ਦੋ ਵਜੇ ਕੌਣ ਪੀ ਰਿਹਾ ਸੀ ਇੱਥੇ? ਨਾ ਕੋਈ ਸਿਗਰਟ ਪੀ ਰਿਹਾ, ਨਾ ਬੀੜੀ ਪੀ ਰਿਹਾ ਸੀ। ਉਹ ਸਿਰਫ ਬੱਚੇ ਨੂੰ ਦੁੱਧ ਪਿਲਾਉਣ ਵਾਲੀ ਕੁੜੀ, ਉਹ ਬੱਚੇ ਨੂੰ ਦੁੱਧ ਪਿਲਾਉਣ ਲੱਗੀ ਤੇ ਪਿੱਛੇ ਦੇਖੀ ਅੱਗ ਲੱਗੀ ਹੈ।
ਹੂੰ। ਕੋਈ ਚੁੱਲ੍ਹਾ ਵਗੈਰਾ ਜਲਾਉਂਦੇ ਹੋ?
ਕੁਛ ਨਹੀਂ ਜਲਾਇਆ ਵਾ ਉਸ ਲਈ।
ਅੱਛਾ।
ਦੋ ਵਜੇ ਦਾ ਟਾਈਮ ਕੋਈ।
ਸ਼ੱਕ ਹੈ ਕਿਸੇ ਬੰਦੇ ਤੇ?
ਹੁਣ ਕਿਆ ਕਹਿ ਸਕੀਏ, ਅੱਖਾਂ ਦੇਖਿਆ ਨਹੀਂ।
ਹੂੰ।
ਹਾਂਜੀ।